ਸੰਗਤ ਜੀ, ਵੀਡੀਓ ਸਕਿਪ ਨਾ ਕਰਿਓ, ਕਿਉਂਕਿ ਇਸ ਵੀਡੀਓ ਵਿੱਚ ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਅੱਜ ਤੋਂ ਕੁਝ ਮਹੀਨੇ ਪਹਿਲਾਂ ਹੀ ਇੰਸਟਾਗ੍ਰਾਮ ਤੇ ਗੁਰਬਾਣੀ ਵਿਚਾਰ ਦਾ ਪ੍ਰੋਗਰਾਮ ਸ਼ੁਰੂ ਕੀਤਾ ਸੀ। ਉਸ ਸਮੇਂ ਕੁਝ ਤਕਰੀਬਨ 1100-1200 ਫੋਲੋਵਰ ਸਨ, ਪਰ ਹੁਣ ਤਕਰੀਬਨ 20,000 ਫੋਲੋਵਰ ਤੋਂ ਉੱਤੇ ਹੋ ਗਏ ਨੇ ਤੇ ਇਹ ਸਾਰਾ ਸਹਿਯੋਗ ਆਪ ਜੀ ਦੀ ਸਪੋਰਟ ਕਰਕੇ ਹੋਇਆ ਹੈ। ਮੈਨੂੰ ਲੱਗਦਾ ਵੀ ਜਦੋਂ ਕੋਈ ਕਿਸੇ ਨੂੰ ਫੋਲੋ ਕਰਦਾ ਹੈ ਤੇ ਅਸਲ ਦੇ ਵਿੱਚ ਉਹ ਸਮਾਜ ਵਿੱਚ ਕੀ ਵੰਡ ਰਿਹਾ, ਇਸ ਨੂੰ ਵੇਖ ਕੇ ਹੀ ਫੋਲੋ ਕੀਤਾ ਜਾਂਦਾ ਹੈ। ਜੇ ਤੁਸੀਂ ਫੋਲੋ ਕੀਤਾ, ਇਹਦਾ ਮਤਲਬ ਗੁਰਬਾਣੀ ਦੀਆਂ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਕੀਤਾ। ਸੋ ਗੁਰਬਾਣੀ ਦੀਆਂ ਵਿਚਾਰਾਂ ਕਰਦੇ ਹਾਂ ਜਾਂ ਹੋਰ ਮੋਟੀਵੇਸ਼ਨਲ ਵੀਡੀਓ ਜਿਹੜੀਆਂ ਆਉਂਦੀਆਂ ਨੇ, ਸਟੋਰੀਜ਼ ਆਉਂਦੀਆਂ ਨੇ, ਉਹਦੇ ਕਰਕੇ ਜੇ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਤੇ ਮੈਂ ਖਿਮਾ ਦਾ ਜਾਚਕ ਹਾਂ ਕਿ ਗੁਰਬਾਣੀ ਵਿਚਾਰ ਕਰਨਾ ਬਹੁਤ ਪ੍ਰੈਪਰੇਸ਼ਨ ਚਾਹੀਦੀ ਹੁੰਦੀ ਹੈ। ਗੁਰਬਾਣੀ ਦੀ ਵਿਚਾਰ ਕਰਨ ਲੱਗਿਆਂ ਬਹੁਤ ਕੁਝ ਪੜ੍ਹਨਾ ਪੈਂਦਾ ਹੈ, ਤਕਰੀਬਨ ਉਹਦੀ ਰਿਵੀਜ਼ਨ ਕਰਨੀ ਪੈਂਦੀ ਹੈ, ਗੁਰਬਾਣੀ ਨੂੰ ਕੰਠ ਕਰਨਾ ਪੈਂਦਾ ਹੈ, ਫਿਰ ਆਪਾਂ ਜਾ ਕੇ ਵਿਚਾਰ ਕਰ ਸਕਦੇ। ਸੋ ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਇਹਨਾਂ ਚੀਜ਼ਾਂ ਨੂੰ ਧਿਆਨ ਰੱਖਾਂ, ਪਰ ਫਿਰ ਵੀ ਕਈ ਵਾਰ ਇਨਸਾਨ ਗਲਤੀ ਦਾ ਪੁਤਲਾ ਹੁੰਦਾ ਹੈ, ਭੁੱਲਾਂ ਹੋ ਜਾਂਦੀਆਂ। ਗੁਰੂ ਸਾਹਿਬ ਜੀ ਬਖਸ਼ੰਦ ਪਿਤਾ ਨੇ, ਸੰਗਤ ਜੀ ਬਖਸ਼ਣਯੋਗ ਹੈ। ਇਸੇ ਤਰ੍ਹਾਂ ਤੁਸੀਂ ਸਹਿਯੋਗ ਦਿਓ ਤਾਂ ਕਿ ਆਪਾਂ ਹੋਰ ਗੁਰਬਾਣੀ ਦੀਆਂ ਵਿਚਾਰਾਂ ਕਰਦੇ ਰਹੀਏ ਤੇ ਮੋਟੀਵੇਸ਼ਨਲ ਜਿਹੜੀਆਂ ਵੀਡੀਓਜ਼ ਨੇ, ਸਟੋਰੀਜ਼ ਨੇ, ਮੈਂ ਆਪ ਜੀ ਨਾਲ ਸਾਂਝੇ ਕਰਦੇ ਰਹਾਂ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਸ਼ਲੋਕਾਂ ਦੀਆਂ ਵਿਚਾਰਾਂ ਦੀ ਲੜੀ ਚੱਲ ਰਹੀ ਹੈ। ਉਹਨੂੰ ਆਪਾਂ ਤਕਰੀਬਨ 15 ਸ਼ਲੋਕ ਤਕਰੀਬਨ ਉਹਦੀ ਵਿਚਾਰ ਹੋ ਚੁੱਕੀ ਹੈ, ਅੱਗੇ ਵੀ ਵੀਡੀਓਜ਼ ਆਉਣਗੀਆਂ। ਇਸੇ ਤਰ੍ਹਾਂ ਤੁਸੀਂ ਸਪੋਰਟ ਕਰੋ ਤੇ ਆਪਾਂ ਗੁਰਬਾਣੀ ਨਾਲ ਜੁੜੇ ਰਹੀਏ, ਹੋਰਨਾਂ ਨੂੰ ਆਪਾਂ ਗੁਰਬਾਣੀ ਨਾਲ ਜੋੜੀਏ। 20,000 ਫੋਲੋਵਰ ਤੋਂ ਉੱਤੇ ਹੋ ਗਏ ਨੇ। ਆਪ ਜੀ ਦਾ ਤਹਿ ਦਿਲੋਂ ਧੰਨਵਾਦ। ਸਤਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।